ਸੋ ਹੁਣ ਤੁਹਾਨੂੰ ਦਿਖਾਵਾਂਗੇ ਜੀ ਇਸ ਜੋ ਇਲਾਕੇ ਦੇ ਵਿੱਚ ਹਰਹਰ ਦੀ ਖੇਤੀ ਹੁੰਦੀ ਹੈ। ਸੋ ਨਾਲ ਹੀ ਜੋ ਕਪਾਹ ਦੀ ਖੇਤੀ, ਉਹ ਵੀ ਦਿਖਾਵਾਂਗੇ ਤੁਹਾਨੂੰ। ਸੋ ਇਹ ਵੇਖੋ, ਅਸੀਂ ਰਸਤੇ 'ਚ ਆਪਣੀ ਗੱਡੀ ਦੀ ਬ੍ਰੇਕ ਮਾਰੀ ਸਪੈਸ਼ਲੀ ਇਸੇ ਕਰਕੇ ਹੀ, ਕਿਉਂਕਿ ਕਦੇ ਸਮਾਂ ਸੀ ਆਪਣੇ ਇਲਾਕੇ ਦੇ ਵਿੱਚ, ਆਪਣੇ ਪੰਜਾਬ ਹਰਿਆਣੇ ਦੇ ਵਿੱਚ ਹਰਹਰ ਦੀ ਖੇਤੀ ਬਹੁਤ ਜ਼ਿਆਦਾ ਹੁੰਦੀ ਸੀ। ਅਸੀਂ ਛੋਟੇ ਛੋਟੇ ਹੁੰਦੇ ਸੀ, ਸਕੂਲ ਜਾਇਆ ਕਰਨਾ ਅਤੇ ਰਸਤੇ ਵਿੱਚ ਦੇਖਿਆ ਕਰਨਾ ਕਿ ਹਰਹਰ ਦੇ ਖੇਤ ਹੋਣੇ ਔਰ ਕਾਫੀ ਉੱਚੀ ਜੋ ਇਹਦੇ ਦਰਖਤ ਹੁੰਦੇ ਸੀ, ਪੇੜ ਬਣੇ ਹੁੰਦੇ ਸੀ ਹਰਹਰ ਦੇ। ਲੇਕਿਨ ਹੁਣ ਤਾਂ ਆਪਣੇ ਵਾਲੇ ਪਾਸੇ ਬਹੁਤ ਘੱਟ, ਸ਼ਾਇਦ ਹੀ ਕੋਈ ਟਾਵਾਂ ਟਾਵਾਂ ਕਿਧਰੇ ਲੱਗੀ ਹੋਵੇ, ਕਿਤੇ ਨਜ਼ਰ ਨਹੀਂ ਪੈਂਦੀ, ਸਾਡੇ ਇਲਾਕੇ 'ਚ ਤਾਂ ਪੈਂਦੀ ਕੋਈ ਨਹੀਂ ਹੈਗੀ। ਸੋ ਇੱਧਰ ਤਾਂ ਬਹੁਤ ਹੀ ਜ਼ਿਆਦਾ ਪੂਰੇ ਮਹਾਰਾਸ਼ਟਰ ਦੇ ਵਿੱਚ ਅਸੀਂ ਟ੍ਰੇਨ 'ਤੇ ਆਈਏ, ਦੇਖਣੇ ਹਾਂ ਜਾਂ ਅੱਗੇ ਨਾਨਕ ਝੀਰਾ ਸਾਹਿਬ ਜਾਂਦੇ ਹਾਂ, ਸੋ ਰਸਤੇ ਵਿੱਚ ਖੇਤਾਂ ਦੇ ਖੇਤ ਭਰੇ ਪਏ ਨੇ ਹਰਹਰ ਦੇ ਜੀ। ਔਰ ਇੱਥੇ ਨਾ ਜੀ ਇਹਨਾਂ ਦਾ ਇੱਕ ਹੋਰ ਤਰੀਕਾ ਹੈ ਇਹਨਾਂ ਨੂੰ ਵੱਢਣ ਦਾ। ਇਹਨਾਂ ਨੇ ਪੂਰਾ ਜਿਵੇਂ ਆਪਣੇ ਇਲਾਕੇ 'ਚ ਪੂਰਾ ਆਪਣਾ ਪੇੜ ਥੱਲੋਂ ਵੱਢ ਲੈਂਦੇ ਸੀ ਨਾ ਆਪਾਂ ਹਰਹਰ ਦਾ, ਸੋ ਇੱਥੇ ਇਹ ਸਿਸਟਮ ਨਹੀਂ ਹੈਗਾ ਜੀ ਇਹਨਾਂ ਦਾ। ਇਹਨਾਂ ਨੇ ਕੀ ਕਰਨਾ, ਉੱਪਰੋਂ ਉੱਪਰੋਂ ਫਲੀਆਂ ਤੋੜ ਲੈਣੀਆਂ ਨੇ, ਬਾਕੀ ਜੋ ਪੇੜ ਹੈ ਉਹ ਉਵੇਂ ਦਾ ਉਵੇਂ ਖੜ੍ਹਾ ਰਹੇਗਾ। ਸੋ ਦੁਬਾਰਾ ਫਿਰ ਇਹ ਫੁੱਟ ਪੈਂਦਾ ਹੋਣਾ, ਕਿਉਂ ਜ਼ਿਮੀਂਦਾਰ ਸਾਨੂੰ ਕੋਈ ਰਸਤੇ 'ਚ ਮਿਲਿਆ ਕੋਈ ਨਹੀਂ ਜਿਹਦੇ ਨਾਲ ਕੋਈ ਅਸੀਂ ਵਿਚਾਰ ਕਰ ਲੈਂਦੇ, ਸਾਂਝ ਪਾਉਂਦੇ ਖੇਤੀਬਾੜੀ ਬਾਰੇ, ਹੋਰ ਵੀ ਫਸਲਾਂ ਬਾਰੇ। ਕਿਉਂ ਕੁਝ ਫਸਲਾਂ ਇੱਥੇ ਨਾ ਐਸੀਆਂ ਹੁੰਦੀਆਂ ਨੇ ਜਿਹੜੀਆਂ ਅਸੀਂ ਕਦੇ ਦੇਖੀਆਂ ਕੋਈ ਨਹੀਂ ਹੈਗੀਆਂ। ਤੇ ਅਸੀਂ ਵੇਖਦੇ ਰਹਿ ਗਏ ਕਿ ਸਾਨੂੰ ਕੋਈ ਬੰਦਾ ਮਿਲੇ, ਅਸੀਂ ਪੁੱਛੀਏ ਵੀ ਇਹ ਕਿਹੜੀ ਚੀਜ਼ ਦੀ ਫਸਲ ਹੈ, ਕੀ ਚੀਜ਼ ਨਹੀਂ ਹੈਗੀ। ਸੋ ਇਹ ਤੁਸੀਂ ਵੇਖੋ ਹਰਹਰ। ਸੋ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਕਪਾਹ ਦਾ ਖੇਤ। ਸੋ ਇਹ ਹੈ ਜੀ ਕਪਾਹ ਦਾ ਖੇਤ, ਜਿਹਦੀ ਬਾਅਦ 'ਚ ਰੂਈ ਬਣਦੀ ਹੈ। ਖੈਰ ਸਾਡੇ ਜ਼ਿਮੀਂਦਾਰ ਭਰਾਵਾਂ ਨੂੰ ਤਾਂ ਖੈਰ ਸਾਰਾ ਹੀ ਪਤਾ ਏ ਟੂ ਜ਼ੈਡ ਫਸਲਾਂ ਬਾਰੇ, ਪਰ ਜਿਹੜੀ ਸਾਡੀ ਅੱਜ ਕੱਲ੍ਹ ਜੋ ਨਵੀਂ ਜਨਰੇਸ਼ਨ ਹੈ, ਉਹਨਾਂ ਵੀਰਾਂ ਨੂੰ, ਬੱਚਿਆਂ ਨੂੰ ਅਜੇ ਇਹਨਾਂ ਬਾਰੇ ਚੀਜ਼ਾਂ ਬਾਰੇ ਨਹੀਂ ਪਤਾ। ਇਹ ਕਪਾਹ ਜੀ, ਇਹ ਵੀ ਆਪਣੇ ਇਲਾਕੇ 'ਚ ਕਦੇ ਸਮਾਂ ਸੀ ਬਹੁਤ ਜ਼ਿਆਦਾ ਹੁੰਦੀ ਸੀ। ਲੋਕਾਂ ਨੇ ਤੋੜਿਆ ਕਰਨੀ, ਫਿਰ ਇਹਦੀ ਰੂਈ ਬਣਾਇਆ ਕਰਨੀ, ਰਜਾਈਆਂ ਬਣਾਇਆ ਕਰਨੀਆਂ ਅਤੇ ਕੰਮ ਆਉਂਦੇ ਸੀ ਹੋਰ ਵੀ ਰਜਾਈਆਂ, ਤਲਾਈਆਂ, ਸਿਰਹਾਣੇ ਬਣਾਇਆ ਕਰਨੇ। ਪਰ ਉਹ ਸਮੇਂ ਦੇ ਨਾਲ ਸਾਰਾ ਕੁਛ ਹੀ ਬਦਲ ਗਿਆ, ਸਮੇਂ ਐਸੇ ਆ ਜਾਂਦੇ ਨੇ। ਸੋ ਇਸ ਇਲਾਕੇ 'ਚ ਇੱਕ ਹੋਰ ਚੀਜ਼ ਦੇਖੀ ਹੈ ਜੀ, ਪਾਣੀ ਦਾ ਮਤਲਬ ਬਹੁਤ ਘਾਟ ਹੈ। ਕੋਈ ਟਿਊਬਵੈੱਲ ਕੋਈ ਵਿਰਲਾ ਵਾਂਝਾ ਹੀ ਮਿਲਦਾ ਹੈ। ਇੱਥੇ ਨਾ ਛੋਟੇ ਛੋਟੇ ਬੋਰ ਲਾਏ ਹੋਏ ਨੇ, ਔਰ ਉਹ ਵੀ ਪਤਾ ਕੋਈ ਨਹੀਂ ਵੀ ਕਿੱਥੋਂ ਪਾਣੀ ਆ ਰਿਹਾ, ਕਿੱਥੋਂ ਨਹੀਂ ਆ ਰਿਹਾ। ਸ਼ਾਇਦ ਕੋਈ ਜਿੱਦਾਂ ਇੱਕ ਵੱਡਾ ਟਿਊਬਵੈੱਲ ਹੋਵੇ, ਉਹਦੇ ਤੋਂ ਅੱਗੇ ਬਰਾਂਚਾਂ ਬਣਾਈਆਂ ਹੋਣ ਉਹਦੀਆਂ, ਜਿਵੇਂ ਆਪਣੇ ਪਹਿਲਾਂ ਹੁੰਦੇ ਸੀ ਸਰਕਾਰੀ ਟਿਊਬਵੈੱਲ ਹੁੰਦੇ ਸੀ, ਸ਼ਾਇਦ ਉੱਦਾਂ ਦਾ ਕੋਈ ਸਿਸਟਮ ਹੋਵੇ। ਸੋ ਇਹਨਾਂ ਨੇ ਇੱਕ ਫੁਹਾਰਾ ਵਿਧੀ ਕੀਤੀ ਹੁੰਦੀ, ਉਹਦੇ ਫੁਹਾਰੇ ਦੇ ਨਾਲ ਹੀ ਪਾਣੀ ਦਿੰਦੇ ਨੇ ਇਸ ਇਲਾਕੇ ਦੇ ਵਿੱਚ। ਸੋ ਇਹ ਤਰੀਕਾ ਇਹਨਾਂ ਦਾ ਜੀ ਇੱਥੇ ਫਸਲ ਉਗਾਉਣ ਦਾ। ਔਰ ਬਾਕੀ ਆਸੇ ਪਾਸੇ ਦਾ ਜੋ ਇਲਾਕਾ ਹੈ ਖਾਲੀ ਬਹੁਤ ਪਿਆ ਹੈ, ਜਿੱਥੇ ਕੋਈ ਨਾ ਕੋਈ ਫਸਲ ਹੈ ਨਾ ਕੁਛ ਹੈ, ਸਿਰਫ ਪੱਥਰ ਹੀ ਪੱਥਰ, ਮਿੱਟੀ ਕਾਲੀ ਹੀ ਕਾਲੀ। ਸੋ ਇਹ ਹਿਸਾਬ ਇਸ ਇਲਾਕੇ ਦਾ। ਇਹ ਪੂਰਾ ਖੇਤ ਮੈਂ ਕਿਹਾ ਕਾਫੀ ਕਿ ਦੂਰ ਤੱਕ ਹੋਣਾ ਭਈ, ਕਈ ਕਿੱਲੇ ਹੋਣਗੇ, ਇਹਦੇ 'ਚ ਪੂਰੀ ਇੱਕ ਕਪਾਹ ਹੀ ਕਪਾਹ ਖੜ੍ਹੀ ਜੀ, ਇਹ ਨਰਮਾ। ਸੋ ਹੁਣ ਅਸੀਂ ਚੱਲ ਪਏ ਜੀ ਗੁਰਦੁਆਰਾ ਸਾਹਿਬ ਨੂੰ। ਸੋ ਅੱਗੇ ਆ ਰਿਹਾ ਜੀ ਗੁਰਦੁਆਰਾ ਸਾਹਿਬ ਮਾਈ ਭਾਗੋ ਦਾ, ਜਿਹਨੂੰ ਅਸੀਂ ਸਤਿਕਾਰ ਨਾਲ ਮਾਤਾ ਭਾਗ ਕੌਰ ਵੀ ਕਹਿੰਦੇ ਹਾਂ। ਸੋ ਇਹ ਗੁ ਗੁਰਦੁਆਰਾ ਸਾਹਿਬ ਆ ਰਿਹਾ, ਪਿੰਡ ਜਨਵਾੜਾ ਪੈਂਦਾ ਜੀ। ਗੁਰਦੁਆਰੇ ਦਾ ਨਾਮ ਹੈ ਗੁਰਦੁਆਰਾ ਮਾਤਾ ਭਾਗ ਕੌਰ ਜੀ ਜਨਵਾੜਾ। ਸੋ ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦੇ। ਇੱਥੇ ਨਾ ਜੀ ਜੋ ਇਤਿਹਾਸ ਲਿਖਿਆ ਹੋਇਆ ਹੈ ਗੁਰਦੁਆਰਾ ਸਾਹਿਬ ਦੇ ਬਾਹਰ, ਜੋ ਇਹਨਾਂ ਨੇ ਲਾਇਆ ਬੋਰਡ ਇਹਨਾਂ ਨੇ, ਉਹ 'ਚ ਨਾ ਥੋੜ੍ਹੀ ਬਹੁਤੀ ਪੰਜਾਬੀ ਦੀ ਅੱਗੇ ਪਿੱਛੇ ਕੀਤੀ ਹੈ। ਚਲੋ ਅਸੀਂ ਫਿਰ ਵੀ ਆਪਣੇ ਵੱਲੋਂ ਤੁਹਾਨੂੰ ਸੁਣਾਉਂਦੇ ਹਾਂ ਵੀ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜੋਤੀ ਜੋਤ ਸਮਾਉਣ ਤੋਂ ਪਿੱਛੋਂ ਪੂਨੇ ਦੇ ਨੇੜੇ ਸਤਾਰਾ ਕਿਲ੍ਹੇ ਵਿੱਚੋਂ ਰੁਸਤਮ ਰਾਓ ਅਤੇ ਬਾਲਾ ਰਾਓ ਨੂੰ ਆਜ਼ਾਦ ਕੀਤਾ ਅਤੇ ਉਹਨਾਂ ਨੂੰ ਹੁਕਮ ਦਿੱਤਾ ਕਿ ਤੁਸੀਂ ਨੰਦੇੜ ਵਿਖੇ ਜਾਓ ਅਤੇ ਬੰਦੀ ਛੋੜ ਵਾਲੀ ਘਟਨਾ ਦਾ ਸਾਰਾ ਬਿਰਤਾਂਤ ਜੋ ਸੰਗਤਾਂ ਹਨ ਨੰਦੇੜ ਵਿਖੇ, ਉਹਨਾਂ ਨੂੰ ਜਾ ਕੇ ਸੁਣਾਓ ਅਤੇ ਸੰਗਤਾਂ ਨੂੰ ਦੱਸਣਾ ਕਿ ਸਤਿਗੁਰੂ ਕਿਧਰੇ ਗਏ ਨਹੀਂ ਹੈ, ਇੱਥੇ ਹਾਜ਼ਰ ਨਾਜ਼ਰ ਹੀ ਹਨ। ਨੰਦੇੜ ਪੁੱਜਣ ਪਿੱਛੋਂ ਰੁਸਤਮ ਰਾਓ ਅਤੇ ਬਾਲਾ ਰਾਓ ਦੀ ਬੇਨਤੀ ਪ੍ਰਵਾਨ ਕਰਦਿਆਂ ਹੋਇਆਂ ਸਿੱਖੀ ਪ੍ਰਚਾਰ ਹਿੱਤ ਪਿੱਛੋਂ ਮਾਈ ਭਾਗੋ ਜੀ ਨੂੰ ਜਥੇਦਾਰ ਸੰਤੋਖ ਸਿੰਘ ਜੀ ਨੇ ਉਹਨਾਂ ਨਾਲ ਰਵਾਨਾ ਕਰ ਦਿੱਤਾ। ਮਾਤਾ ਜੀ ਬਿਦਰ ਵਿੱਚ ਸਿੱਖੀ ਪ੍ਰਚਾਰ ਕਰਦੇ ਰਹੇ ਅਤੇ ਕੁਝ ਸਮਾਂ ਬੀਤਣ ਤੋਂ ਬਾਅਦ ਮਾਈ ਭਾਗੋ ਜੀ ਜਨਵਾੜੇ ਦੀ ਗੜ੍ਹੀ 'ਚ ਰੁਸਤਮ ਰਾਓ ਬਾਲਾ ਰਾਓ ਦੇ ਗ੍ਰਹਿ ਵਿਖੇ ਗੁਰਪੁਰੀ ਸੁਧਾਰ ਗਏ ਜੀ। ਮਾਤਾ ਭਾਗੋ ਜੀ ਦੀ ਯਾਦ ਵਿੱਚ ਪਿੰਡ ਜਨਵਾੜਾ ਵਿਖੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇਸ ਸਥਾਨ ਤੋਂ ਗੁਰਦੁਆਰਾ ਨਾਨਕ ਝੀਰਾ ਸਾਹਿਬ ਲਗਭਗ ਚੌਦਾਂ ਕਿਲੋਮੀਟਰ ਦੀ ਦੂਰੀ 'ਤੇ ਹੈ ਜੀ। ਔਰ ਅੱਗੇ ਲਿਖਦੇ ਨੇ ਇਤਿਹਾਸ ਵਿੱਚ ਕਿ ਇਹ ਵਰਣਨਯੋਗ ਹੈ ਕਿ ਜਦੋਂ ਭੁੱਖੇ ਅਤੇ ਲੜਾਈ ਹੱਥੋਂ ਤੰਗ ਆ ਕੇ ਆਪਣੀਆਂ ਜਾਨਾਂ ਨੂੰ ਪਿਆਰੀਆਂ ਕਰਦਿਆਂ ਹੋਇਆਂ ਕੁਝ ਸਿੰਘ ਨਾ ਤੂੰ ਸਾਡਾ ਗੁਰੂ ਨਾ ਅਸੀਂ ਤੇਰੇ ਸਿੱਖ ਕਹਿ ਕੇ ਦਸਾਂ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੂੰ ਅਨੰਦਪੁਰ ਸਾਹਿਬ ਵਿਖੇ ਬੇਦਾਵਾ ਲਿਖ ਕੇ ਦੇ ਕੇ ਆਪਣੇ ਘਰਾਂ ਨੂੰ ਪਰਤ ਗਏ ਸਨ। ਤਾਂ ਇਹੀ ਮਾਤਾ ਭਾਗੋ ਜੀ ਸੀ ਜਿਸਨੇ ਉਹਨਾਂ ਸਿੱਖਾਂ ਨੂੰ ਚੂੜੀਆਂ ਪਾ ਕੇ ਘਰਾਂ ਵਿੱਚ ਬਹਿਣ ਦਾ ਮਿਹਣਾ ਦੇ ਕੇ ਜੰਗ ਵਿੱਚ ਲੜਨ ਲਈ ਵੰਗਾਰਿਆ ਅਤੇ ਖੁਦ ਵੀ ਜੰਗ ਵਿੱਚ ਮਰਦਾਂ ਵਾਂਗ ਲੜਦੀ ਰਹੀ ਜੀ। ਸੋ ਸਮਾਂ ਪਾ ਕੇ ਨਤੀਜਾ ਇਹ ਹੋਇਆ ਕਿ ਦਸਾਂ ਪਿਤਾ ਜੀ ਨੇ ਬਖਸ਼ਿਸ਼ਾਂ ਕਰਕੇ ਬੇਦਾਵਾ ਪਾੜ ਦਿੱਤਾ ਤਾਂ ਉਹ ਸਿੱਖ ਚਾਲੀ ਮੁਕਤੇ ਖੁਆਏ ਅਤੇ ਇਹੀ ਮਾਈ ਭਾਗੋ ਜੀ ਦਾ ਟੁੱਟੀ ਗੰਢਣ ਦਾ ਕਾਰਨ ਬਣੀ ਸੀ। ਸੋ ਇੱਥੇ ਇਤਿਹਾਸ ਲਿਖਿਆ ਹੋਇਆ ਜੀ ਜੋ ਗੁਰਦੁਆਰਾ ਸਾਹਿਬ ਦੇ ਬਾਹਰ। ਸੋ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੋ ਇੱਥੇ ਗੁਰਦੁਆਰਾ ਸਾਹਿਬ ਹੈ ਉਹ ਇਹ ਨਾਲ ਹੀ ਜੋ ਤੁਹਾਨੂੰ ਇਤਿਹਾਸ ਸੁਣਾਇਆ ਆਪਾਂ, ਇਹ ਸਾਰਾ ਇਤਿਹਾਸ ਇੱਥੇ ਲਿਖਿਆ ਹੋਇਆ ਜੀ। ਇਹ ਇੱਥੋਂ ਤੁਹਾਨੂੰ ਸਾਰਾ ਪੜ੍ਹ ਕੇ ਸੁਣਾਇਆ ਗਿਆ ਹੈ। ਸੰਗਤਾਂ ਆਪ ਹੀ ਪੜ੍ਹ ਸਕਦੀਆਂ ਸਾਰਾ ਇਤਿਹਾਸ ਦੇਖ ਕੇ ਵੀਡੀਓ ਦੇ ਵਿੱਚ। ਵੀਡੀਓ ਨੂੰ ਪੋਜ਼ ਕਰ ਲਿਓ ਤੇ ਤੁਸੀਂ ਇਤਿਹਾਸ ਸਾਰਾ ਪੜ੍ਹ ਸਕਦੇ ਹੋ। ਇਹ ਇਤਿਹਾਸਿਕ ਖੂਹ ਹੈ ਇੱਥੇ ਜੀ, ਸਾਈਡ 'ਤੇ ਹੀ ਬਣਿਆ ਹੋਇਆ ਹੈ। ਜਦੋਂ ਆਪਾਂ ਗੁਰੂ ਸਾਹਿਬ ਘਰ ਐਂਟਰੀ ਕਰਦੇ ਹਾਂ, ਖੱਬੇ ਪਾਸੇ ਤੇ ਸਾਈਡ 'ਤੇ ਇਹ ਬੋਲੀ ਬਣੀ ਹੋਈ ਹੈ, ਖੂਹ ਹੈ ਪੁਰਾਤਨ, ਉੱਤੋਂ ਢਕਿਆ ਹੋਇਆ ਹੈ। ਸੋ ਦਰਸ਼ਨ ਕਰੋ ਜੀ ਬੋਲੀ ਸਾਹਿਬ ਦੇ, ਪੁਰਾਣੇ ਖੂਹ ਦੇ, ਪੁਰਾਤਨ ਖੂਹ ਦੇ ਜੀ। ਸੋ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਸੋ ਥੱਲੇ ਮਾਤਾ ਭਾਗੋ ਜੀ ਦਾ ਜੋ ਸਥਾਨ ਬਣਿਆ ਹੋਇਆ ਹੈ, ਇਹ ਉਹ ਹੈ ਜੀ। ਔਰ ਨਾਲ ਹੀ ਉੱਪਰ ਪੌੜੀਆਂ ਜਾ ਰਹੀਆਂ ਹਨ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਉਹ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਸੋ ਪਹਿਲਾਂ ਦਰਸ਼ਨ ਕਰੋ ਜੀ ਮਾਤਾ ਭਾਗੋ ਜੀ ਦਾ ਸਥਾਨ ਜੋ ਹਨ ਉਹਨਾਂ ਦੇ ਸਾਹਮਣੇ ਲਿਖਿਆ ਹੋਇਆ ਤਪ ਸਥਾਨ ਮਾਤਾ ਭਾਗ ਕੌਰ ਜੀ।
ਜਗ ਜੀਵਨ ਪਿਆਰੇ ਹਰ ਹਰ ਨਾਮ ਦਇਆਵੰਤਾ ਰੇ।
ਮੈਂ ਆਏ ਮਿਲੋ ਜਗ ਜੀਵਨ ਪਿਆਰੇ, ਹਰ ਨਾਮ ਦਇਆਵੰਤਾ। ਬਾਣੀ ਦਸ ਕਰ ਕਰਿਆ ਬੇਅੰਤ ਪਰਵਾਰਾ, ਬੇਅੰਤ ਭੇਟਾਂ ਦਸ ਗਿਆਨ ਗਿਣ ਪਰਵਾਰਿੰਦਿਆਂ। ਆਦਿ ਆਦਿ ਪਾਕ ਮਦ ਨਾਮ ਦਾਨ ਚੌਥੀ ਸਦਾ ਪਰਵਾਰਾ ਦੀਜੇ ਜੀਉ। ਗੁਰਮਤਿ ਨਾਮ ਮਿਠਾ ਮਨ ਭਾਵੈ, ਨਾਨਕ ਨਾਮ ਮਨ ਵਿਜੈ ਜੀਉ।
ਦਾ ਜਨਮ ਸਥਾਨ ਪਿੰਡ ਵਡੀਚਵਾਲ, ਜ਼ਿਲ੍ਹਾ ਤਰਨਤਾਰਨ ਸਾਹਿਬ ਹੈ ਜੀ। ਅੰਤਮ ਸਥਾਨ ਇਹੋ ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ, ਸਟੇਟ ਕਰਨਾਟਕਾ। ਇਸ ਗੜੀ ਦੇ ਦੋ ਰਾਜੇ ਸੀ, ਬਾਲਾ ਰਾਓ ਅਤੇ ਰੁਸਤਮ ਰਾਓ। ਇਹਨਾਂ ਨੂੰ ਉਸ ਵੇਲੇ ਦੀ ਹਕੂਮਤ ਨੇ ਪੂਨੇ ਦੇ ਨੇੜੇ ਸਤਾਰਾ ਕਿਲ੍ਹੇ ਵਿੱਚ ਉਮਰ ਕੈਦ ਦੀ ਬੰਦੀ ਬਣਾ ਕੇ ਰੱਖਿਆ ਸੀ। ਉੱਥੇ ਦੋ ਪਹਿਰੇਦਾਰ ਗੁਰਸਿੱਖ ਹਰ ਰੋਜ਼ ਗੁਰਬਾਣੀ ਸਾਹਿਬ ਜੀ ਦਾ ਪਾਠ ਕਰਦੇ। ਸਤਿਗੁਰੂ ਸਿੱਖ ਕੇ ਬੰਧਨ ਕਾਟੇ, ਦੁੱਖਾ ਸਿੱਖ ਘਾਟੇ ਹਟੇ। ਇਹ ਬਾਣੀ ਸੁਣ ਕੇ ਰਾਜੇ ਕਹਿਣ ਲੱਗੇ, ਗੁਰਮੁਖੋ, ਤੁਹਾਡੇ ਗੁਰੂ ਇੰਨੇ ਬਲਵਾਨ ਹਨ, ਸਾਡੇ ਬੰਧਨ ਤੇ ਦੁੱਖ ਕੱਢਣਗੇ। ਦੋ ਸਿੰਘਾਂ ਨੇ ਕਿਹਾ, ਤੁਸੀਂ ਸੇਵਾ ਸਿਮਰਨ ਭਗਤੀ ਕਰਿਆ ਕਰੋ, ਸਤਿਗੁਰੂ ਮਹਾਰਾਜ ਤੁਹਾਡੇ ਬੰਧਨ ਤੇ ਦੁੱਖ ਜ਼ਰੂਰ ਕੱਟਣਗੇ। ਤਾਂ ਰਾਜੇ ਵੀ ਸੇਵਾ ਸਿਮਰਨ ਭਗਤੀ ਕਰਨ ਲੱਗ ਪਏ। ਚਾਲੀ ਦਿਨਾਂ ਦੇ ਬਾਅਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਲ੍ਹੇ ਵਿੱਚ ਪ੍ਰਗਟ ਹੋ ਕੇ ਰਾਜਿਆਂ ਨੂੰ ਦਰਸ਼ਨ ਦਿੱਤਾ ਅਤੇ ਬੰਦੀ ਛੋੜ ਕਰਵਾ ਕੇ ਮਨਮਾਨ ਵੀ ਆਈ ਪੀ ਛੱਡੇ, ਜਿੱਥੇ ਗੁਰਦੁਆਰਾ ਹੁਣ ਮੁਕਤਸਰ ਸਾਹਿਬ ਬਣਿਆ ਹੈ ਜੀ। ਰਾਜੇ ਉੱਥੋਂ ਚੱਲ ਕੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਆਏ। ਹਜ਼ੂਰ ਸਾਹਿਬ ਤੇ ਮਾਤਾ ਭਾਗ ਕੌਰ ਜੀ ਰਾਜਿਆਂ ਦੀ ਰੱਖਿਆ ਕਰਦੇ ਹੋਏ ਉਹਨਾਂ ਨਾਲ ਇਸ ਜਨਵਾੜੇ ਗੜ੍ਹੀ ਵਿੱਚ ਆਏ। ਤਾਂ ਮਾਤਾ ਜੀ ਇੱਥੇ ਹੀ ਰਹਿਣਾ ਕੀਤਾ, ਰਾਜਿਆਂ ਦੀ ਰੱਖਿਆ ਕਰਦੇ ਹੋਏ ਸੇਵਾ ਸਿਮਰਨ।
ਕਰਦੇ ਕਿ ਮਾਤਾ ਜੀ ਇਸ ਸਥਾਨ ਤੇ ਗੁਰਪੁਰੀ ਸਿਧਾਰ ਗਏ, ਤਾਂ ਮਾਤਾ ਜੀ ਦੇ ਯਾਦ ਵਿੱਚ ਇਹ ਅੰਤਮ ਸਥਾਨ ਬਣਿਆ ਹੈ ਜੀ। ਆਪ ਆਪਣੀ ਕਿਰਤ ਕਮਾਈ ਦਾ ਕੁਝ ਹਿੱਸਾ ਗੁਰੂ ਘਰ ਪਾ ਕੇ ਕੁਝ।